ਰੈসিডেন্ট ਕੀ ਹੋਇਆ ਕਿ ਅਕਸੀਡੈਂਟ ਹੋਇਆ ਬੱਚਿਆਂ ਦਾ ਦੋਨਾਂ ਦਾ ਹੀ ਦੋਨੋਂ ਕੰਮ ਕਰਦੇ ਸੀ ਫਾਈਟਰੀ ਚ ਤੇ ਜਾ ਰਹੇ ਸੀ ਰੋਟੀ ਲੈ ਕੇ ਰੋਟੀ ਖਵਾਣਾ ਇਸ ਤੇ ਪੈਕ ਕਰਕੇ ਘਰ ਲੈ ਕੇ ਜਾਂਦੇ ਰੈসিডেন্ট ਹੋ ਗਿਆ ਤੇ ਸੰਗ ਦੇ 4-5 ਵਜੇ ਪਤਾ ਲੱਗਾ ਕਿ ਅਕਦਾ ਅਕਸੀਡੈਂਟ ਹੋਇਆ ਆਪਾਂ ਤੇਥੇ ਹਸਪੀਟਲ ਆਏ ਚਲੋ ਬੱਚਿਆਂ ਦੀ ਕੰਡੀਸ਼ਨ ਸਹੀ ਲੱਗੀ ਹਾਂ ਠੀਕ ਸੀ ਆਪਦਾ ਇਹ ਚੰਦੇ ਚੁਲਿੱਥੀ ਲਾਜ ਹੋਈ ਪਰ ਉਹ ਮਾਲਕ ਨਹੀਂ ਮੰਨਦਾ ਕੀ ਕਰ ਸਕਦੇ ਇਹਨਾਂ ਦੇ ਅਜੀਬ ਆਜੀ ਬਾਬਾ ਜੀ ਨੇ ਅੱਜ ਆਪਣਾ ਕੀ ਗੱਲ ਕੀਤੀ ਮੇਰਾ ਨਾਮ ਬਾਬਾ ਸੁੱਖਾ ਨਾ ਹੈ ਐਦਾਂ ਦੇ ਬਾਟੇ ਮੁੰਡੇ ਦਾ ਲਾਜ ਹੋ ਜੇ ਸਾਨੂੰ ਕੋ ਉਹਨਾਂ ਦਾ ਐਕਸੀਡੈਂਟ ਘਟੋਇਆ ਹੈ ਇਹਨੂੰ ਗਿਆ ਤੀਰਾ ਦੇ ਨਾਲ ਤੁਹਾਨੂੰ ਕੋਈ ਪੁਲਿਸ ਵੱਲੋਂ ਕੋਈ ਇਨਸਾਫ ਨਹੀਂ ਮਿਲਿਆ ਕੋਈ ਇਨਸਾਫ ਨਹੀਂ ਮਿਲਿਆ ਪੁਲਿਸ ਕੀ ਕਰਦੀ ਆ ਪੁਲਿਸ ਦੇ ਥਾਣੇ ਗਏ ਆ ਅੰਦਰ ਕਾਲਾ ਮਾਲਾ ਕਰੀ ਜਾਂਦੇ ਆ ਕਿਸੇ ਦੀ ਸੁਣਦੇ ਨਹੀਂ ਆ ਨਾਲੇ ਪਹਿਲੀ ਗੱਲ ਹੈ ਜੀ ਜਦੋਂ ਐਕਸੀਡੈਂਟ ਹੋਇਆ ਪਿਆ ਜਿਸ ਬਿਹੱਦ ਤੇ ਵੀ ਹੋਇਆ ਐਕਸੀਡੈਂਟ ਉਹਨਾਂ ਨੂੰ ਵੀ ਗੱਡੀ ਜ਼ਬਤ ਹੋਈ ਹੈ ਗੱਡੀ ਦੇ ਵਿੱਚੋਂ ਪਹਿਲੀ ਗੱਲ ਲੱਗੀ ਹੈ ਕਿ ਮਾਲ ਜਾਣ ਦਾ ਮਤਲਬ ਹੀ ਨਹੀਂ ਹੈਗਾ ਜਿੰਨਾ ਜਿਹਾ ਇਹਨਾਂ ਦੇ ਸਾਈਨ ਨਹੀਂ ਹੋਏ ਪਰਿਵਾਰ ਦੇ ਮੈਂਬਰਾਂ ਦੇ ਪਹਿਲਾਂ ਸਾਈਨ ਉਹਨਾਂ ਜ਼ਰੂਰੀ ਹੈਗੇ ਨੇ ਹਾਂਜੀ ਪੁਲਿਸ ਵੇਖ ਗਈ ਹੈ ਤੁਹਾਨੂੰ ਕੁਝ ਨਹੀਂ ਪਤਾ ਮੈਂ ਮੈਂ ਡਾਕਟਰ ਹਾਂ ਮੈਂ ਡਾਕਟਰ ਸਚੀਨਾ ਠੀਕ ਹੈ ਜੀ ਆਪਾਂ ਸਮਾਜ ਸੇਵੀ ਹੈਗੇ ਆ ਠੀਕ ਹੈ ਤੁਹਾਨੂੰ ਕਿਸੇ ਵੀ ਗੱਲ ਦੇ ਕਿਸੇ ਨੂੰ ਕਿ ਮਸੀਬਤ ਪੈਂਦੀ ਆ ਤੁਹਾਨੂੰ ਕਹੋਣ ਦਾ ਆਪਾਂ ਕਿਸੇ ਵੀ ਗਰੀਬ ਨਾਲ ਤੱਕਾ ਨਹੀਂ ਹੁੰਦੇ ਨਾ ਠੀਕ ਹੈ ਜਦੋਂ ਤਾਂ ਇਲਾਜ ਸਭ ਤੋਂ ਵਧੀਆ ਚੱਲਦਾ ਪਿਆ ਬੱਚਿਆਂ ਦਾ ਬਚਾਅ ਹੋਇਆ ਉਹਦੀ ਬਲੀਡਿੰਗ ਰੋਕੀ ਗਈ ਆ ਠੀਕ ਹੈ ਉਹਦੀਆਂ ਦੋਵੇਂ ਲੱਤਾਂ ਦੋਵਾਂ ਦੀਆਂ ਚਲਦੀਆਂ ਨਹੀਂ ਪਈਆਂ ਠੀਕ ਹੈ ਉਹਦਾ ਇਲਾਜ ਜੇ ਗੁਰਨਾਨਕ ਚ ਕਰਾਣਾ ਉਹ ਆਇਸ਼ਮਾਨ ਦੇ ਵਿੱਚ ਸਰਕਾਰ ਤਾਂ ਪਹਿਲਾਂ ਕਰਾ ਰਹੀ ਹੈ ਫਿਰ ਪ੍ਰਸ਼ਾਸਨ ਨੂੰ ਤਾਂ ਮਤਲਬ ਹੀ ਨਹੀਂ ਹੋਣਾ ਚਾਹੀਦਾ ਪ੍ਰਸ਼ਾਸਨ ਕੀ ਕਰਦਾ ਪਿਆ ਵਾ ਪ੍ਰਸ਼ਾਸਨ ਅਮੀਰ ਲੋਕਾਂ ਦੇ ਨਾਲ ਫਿਰ ਖੜਦਾ ਪਿਆ ਵਾ ਗਰੀਬਾਂ ਦੇ ਨਾਲ ਨਹੀਂ ਖੜਦਾ ਪਿਆ ਠੀਕ ਹੈ ਜੀ ਗਰੀਬਾਂ ਦੇ ਨਾਲ ਖੜਦੇ ਕੌਣ ਪਏ ਆ ਜਿਹੜੇ ਸਮਾਜ ਸੇਵਕ ਹੈ ਗਿਆ ਸਾਰੇ ਠੀਕ ਹੈ ਉਹ ਧੱਕੇ ਨਾਲ ਇਹਨਾਂ ਦੇ ਕਰ ਕਰਦਿਆਂ ਨੂੰ ਇਹਨਾਂ ਦੀ ਜਨਾਨੀਆਂ ਨੂੰ ਜਨਾਨੀਆਂ ਨੂੰ ਢੁਕਾਈ ਜਾ ਰਿਹਾ ਏ ਧਮਕਾਈ ਜਾ ਰਿਹਾ ਏ ਕਿ ਹਾਂ ਵੀ ਅੱਜ ਇਹਨਾਂ ਨੂੰ ਇਹਨਾਂ ਨੂੰ ਗੁਰਨਾਨਕ ਲੈ ਕੇ ਜਾ ਕੇ ਲਾਜ ਘਾ ਰਹੇ ਬਾਪੂ ਜੀ ਉਹਨਾਂ ਦੇ ਫਾਦਰ ਹਕ ਨੇ ਠੀਕ ਹੈ ਉਹਨਾਂ ਦੇ ਫਾਦਰ ਨੇ ਉਹਨਾਂ ਨੇ ਕਿਸੇ ਵੀ ਤਰ੍ਹਾਂ ਦੀ ਕੋਈ ਇਹਨਾਂ ਦੀ ਕੋਈ ਮੁਸੀਬਤ ਆਂਦੀ ਆ ਤੇ ਪਿਓ ਨੇ ਵੇਖਣਾ ਉਹਨਾਂ ਦੇ ਜਨਾਨੀਆਂ ਨੇ ਨਹੀਂ ਵੇਖਣਾ ਠੀਕ ਹੈ ਜਨਾਨੀਆਂ ਦੇ ਸਾਈਨ ਕਰੇ ਜਦੋਂ ਪਿਓ ਸਾਈਨ ਕਰੇਗਾ ਫਿਰ ਅਕਰ ਮੰਨਦਾ ਵੀ ਆ ਬੰਦਾ ਠੀਕ ਹੈ ਜੀ ਹੁਣ ਪਿਓ ਦੀ ਮਰਜ਼ੀ ਤੋਂ ਬਿਨਾ ਬੱਚਿਆਂ ਨੂੰ ਧੱਕੇ ਨਾਲੇ ਤੋਂ ਲੈ ਕੇ ਜਾਣਗੇ ਤੇ ਕਸੂਰਵਾਰ ਕੌਣ ਹੋ ਜੇਗਾ ਜਿਨ੍ਹਾਂ ਦੇ ਜੀ ਕਿੰਨਾ ਚੱਲ ਜਣਾ ਬਾਪੂ ਉਹਨਾਂ ਦਾ ਠੀਕ ਹੈ ਜੀ ਉਹਨਾਂ ਨੇ ਅੱਧੀ ਹੱਦ ਤੱਕ ਕਾਫੀ ਹੱਦ ਤੱਕ ਇਹਨਾਂ ਨੂੰ ਪੈਸੇ ਲੈਂਸ ਕੀਤੇ ਇਹਨਾਂ ਦਾ ਬਚਾਅ ਕੀਤਾ ਉਹਨਾਂ ਪਾਪਾ ਜੀ ਦਾ ਕਹਿਣਾ ਹੈ ਕਿ ਜਿਹੜੇ ਹਸਪਤਾਲ ਨਿਰਮਾਣ ਹਸਪਤਾਲ ਨੇ ਜਿਹੜਾ ਇਹਨਾਂ ਨੂੰ ਬਚਾਇਆ ਗਿਆ ਵਾ ਉਹਨੇ ਹਸਪਤਾਲ ਦਾ ਜੀ ਬਚਾਏ ਗਿਆ ਤੇ ਆਡਾ ਆਪਰੇਸ਼ਨ ਵੀ ਇੱਥੇ ਹੀ ਹੋ ਜੇ ਜੇ ਗੁਰੂ ਨਾਨਕ ਦੇ ਜਣਾ ਹੁੰਦਾ ਤੇ ਫਿਰ ਉਸ ਟਾਈਮ ਕਿਉਂ ਨਹੀਂ ਲੈ ਕੇ ਗਏ ਠੀਕ ਹੈ ਜੀ ਤੇਰਾ ਇਹ ਕਹਿੰਦਾ ਕਿ ਐਕਸੀਡੈਂਟ ਇੱਕ ਕਨੈਕਟਰ ਸੀ ਇੱਕ ਡਰਾਈਵਰ ਸੀ ਡਰਾਈਵਰ ਨੂੰ ਉੱਥੇ ਬਿਠਾ ਲਿਆ ਕਨੈਕਟਰ ਨੂੰ ਕਿਉਂ ਭੇਜਤਾ ਗੱਡੀ ਚੋਂ ਮਾਲ ਕਿਉਂ ਕੱਢ ਲਿਆ ਇਹਨਾਂ ਨੇ ਠੀਕ ਹੈ ਜੀ ਕਿਹਦੇ ਕਹਿਣ ਤੇ ਕੱਢਿਆ ਗਿਆ ਜਦੋਂ ਸਾਨੂੰ ਪਤਾ ਹੀ ਨਹੀਂ ਰਾਤੋ ਰਾਤ ਮਾਲ ਚਲ ਗਿਆ ਰਾਤੋ ਰਾਤ ਕਨੈਕਟਰ ਘਾਟ ਚਲ ਗਿਆ ਜਿਹੜਾ ਕੇਸਵਾਰ ਜਿਹੜਾ ਹੈਗਾ ਜਿਹੜਾ ਕੇਸਵਾਰ ਹੈਗਾ ਵੈ ਜਿਹੜਾ ਤੁਹਾਡੇ ਨਾਲ ਹੈ ਜਿਹੜਾ ਬੰਦਾ ਮੁਜਰਮ ਹੈ ਉਹ ਗੱਡੀ ਵਜੀ ਹੈ ਜਿਹੜਾ ਬੰਦਾ ਨਾਲ ਹੈਗਾ ਉਹਨੂੰ ਉਹ ਵੀ ਨਾਲ ਹੀ ਰਹੇਗਾ ਉਹ ਘਰ ਥੋੜਾ ਜਾ ਸਕਦਾ ਉਹ ਕਿਸ ਬਿਹਾਫ ਤੇ ਗਿਆ ਕਿਉਂ ਗਿਆ ਇਹ ਕੁਛ ਨਹੀਂ ਪਤਾ ਠੀਕ ਹੈ ਇਹ ਆਪਾਂ ਗਰੀਬ ਬੰਦੇ ਨਾਲ ਕਿਸੇ ਨਾਲ ਵੀ ਧੱਕਾ ਨਹੀਂ ਹੋ ਸਕਦੇ ਕਿ ਗਰੀਬ ਬੰਦਾ ਹੈਗਾ ਜੀ ਉਹਨੇ ਕੋ ਨਾਨਕ ਦੇ ਇਲਾਜ ਕਰਾਣਾ ਪਹਿਲੇ ਦਿਨ ਤੋਂ ਕੋ ਇਲਾਜ ਕਰਾ ਲੈਣਾ ਫਿਰ ਅਮੀਰਾਂ ਦੀ ਲੋੜ ਹੈ ਹੀ ਨਹੀਂ ਸੀ ਠੀਕ ਹੈ ਮੰਗ ਹੀ ਕਰਦੇ ਮੰਗ ਇਹ ਕਰਦੇ ਇਨਸਾਫ ਕਰਦੇ ਆ ਇਨਸਾਫ ਮੰਗਦੇ ਆ ਪ੍ਰਸ਼ਾਸਨ ਕੋ ਵੀ ਮੰਗਦੇ ਆ ਠੀਕ ਹੈ ਜੀ ਤੇ ਗਰੀਬ ਬੰਦਿਆਂ ਦੇ ਨਾਲ ਧੱਕਾ ਨਾ ਹੋਵੇ ਇਹ ਕਿੰ ਨੂੰ ਲੈ ਕੇ ਆਪਾਂ ਜ਼ਿਆਦਾ ਕਰਕੇ ਡੂੰਘਾਈ ਦੇ ਵਿੱਚ ਸੋਚ ਰਹੇ ਆ ਠੀਕ ਹੈ ਜੀ ਹਾਂ ਜੀ ਬਈ ਜਰੂਰ ਨਾ ਮੇਰਾ ਨਾਮ ਭਾਈ ਗੌਰਵ ਹੈ ਜਿਹਨੇ ਐਕਸੀਡੈਂਟ ਕੀਤਾ ਕੱਲ ਇੱਕ ਇਨਸੀਡੈਂਟ ਹੋਇਆ ਬਹੁਤ ਵੱਡਾ ਉਹਨੂੰ ਆਪਾਂ ਛੋਟਾ ਨਹੀਂ ਕਹਿ ਸਕਦੇ ਉਹ ਇਨਸੀਡੈਂਟ ਇਹ ਸੀਗਾ ਕਿ ਐਕਟੀਵਾ ਤੇ ਦੋ ਲੜਕੇ ਜਾਣਦੇ ਸੀ ਪਿੱਛੋਂ ਗੱਡੀ ਆਈ ਟਰੱਕ ਠੀਕ ਹੈ ਜੀ ਟਰੱਕ ਆਇਆ ਟਰੱਕ ਨੇ ਬਿਨਾ ਕੁਝ ਵੇਂਦੇ ਚਾਹਦੇ ਉਹਨਾਂ ਦੋ ਬੰਦਿਆਂ ਨੂੰ ਕਚੋਲ ਦਿੱਤਾ ਉਹਨਾਂ ਦੀ ਸਾਰੀ ਬੋਡੀ ਦੇ ਕੱਲੇ ਕੱਲੇ ਪਾਰ ਮਤਲਬ ਕਿ ਉਹਨੂੰ ਪ੍ਰਾਈਵੇਟ ਜਗ੍ਹਾ ਤੋਂ ਵੀ ਮਤਲਬ ਕਿ ਬੋਸ਼ੂਮ ਰਹੀਂ ਬਲੇਡ ਹੁਣ ਸਟਾਰਟ ਹੋ ਗਿਆ ਚਲੋ ਨਿਰਮਾਨ ਹਸਪੀਟਲ ਪਟਾਲਾ ਰੋਡ ਤੇ ਆਪਾਂ ਲੈ ਕੇ ਆਏ ਆ ਆਪਣੇ ਰਿਸਕ ਦੇ ਉੱਪਰ ਆਪਾਂ ਪੁਲਿਸ ਕੰਪਲੇਂਟ ਕੀਤੀ ਹੈ ਉਹਨਾਂ ਦੀ ਵੱਡੀ ਗੱਡੀ ਟਰੱਕ ਆਪਾਂ ਵਿਜਨਗਰ ਚੌਂਕੀ ਫਰਾਤਾ ਹੈ ਫ੍ਰਾਨ ਤੋਂ ਬਾਅਦ ਰਾਤ ਉਸੇ ਗੱਡੀ ਦੇ ਵਿੱਚੋਂ ਉਸੇ ਗੱਡੀ ਦੇ ਵਿੱਚੋਂ ਰਾਤ maal ਨਿਕਲ ਜਾਂਦਾ ਹੈ ਠੀਕ ਹੈ ਜੀ ਉਸੇ ਸਮੇਂ ਰਾਤ ਇੱਕ ਬੰਦਾ ਵੀ ਛੱਡਿਆ ਜਾਂਦਾ ਠੀਕ ਹੈ ਜੀ ਬੰਦਾ ਵੀ ਛੱਡਿਆ ਜਾਂਦਾ ਇੱਕ ਬੰਦਾ ਅੰਦਰ ਬੈਠਾ ਹੈ ਠੀਕ ਹੈ ਜੀ ਉਤੋਂ ਬਾਅਦ ਇਹ ਬਹੁਤ ਜਿਆਦੇ ਮਾਤੜ ਹੈ ਜਿਨ੍ਹਾਂ ਦੇ ਜਿਨ੍ਹਾਂ ਦੇ ਕੋਲ ਅਕਸੀਡੈਂਟ ਹੋਇਆ ਜਿਨ੍ਹਾਂ ਦੇ ਬੱਚੇ ਸੀ ਠੀਕ ਹੈ ਉਹ ਜਾਣਦੇ ਨੇ ਉਹ ਕਰਦੇ ਕਰਦੇ ਇਹ ਹੁਣ ਕਹਿ ਰਹੇ ਆ ਇੱਥੇ ਟਰੀਟਮੈਂਟ ਬੰਦੇ ਉਹਨਾਂ ਦੇ ਬਚ ਗਏ ਆ ਇਹ ਹੁਣ ਇਹ ਕਹਿ ਰਹੇ ਆ ਕਿ ਮਤਲਬ ਕਿ ਤੂੰ ਹੀ ਇਹ ਤੂੰ ਹੀ ਉਹ ਉਹ ਵੇਖ ਲੋ ਪੁਲਿਸ ਵੀ ਭਾਈ ਮਤਲਬ ਕਿ ਜਾਂਦੀ ਪਈ ਹੈ ਠੀਕ ਹੈ ਪੁਲਿਸ ਵੀ ਆਪਣਾ ਰਾਂਹ ਛੱਡ ਕੇ ਭੱਜ ਗਈ ਹੈ ਕਿਉਂਕਿ ਪੁਲਿਸ ਨੇ だっਤੀ ਪੈਸੇ ਲੈ ਕੇ ਪੈਸੇ ਲੈ ਕੇ ਛੱਡ ਦਿੱਤਾ ਠੀਕ ਹੈ ਜੀ ਪੈਸੇ ਲੈ ਕੇ ਬੰਦਾ ਵੀ ਛੱਡ ਦਿੱਤਾ ਪੈਸੇ ਲੈ ਕੇ ਗੱਡੀ ਦੇ ਵਿੱਚੋਂ ਮਾਲ ਵੀ ਛੱਡ ਦਿੱਤਾ ਹੁਣ ਇਹ ਬਜ਼ੁਰਗ ਨੇ ਜਿਨ੍ਹਾਂ ਦਾ ਬੱਚਾ ਸੀਗਾ ਮੇਨ ਜਿਹਦੇ ਉੱਪਰ ਬਹੁਤ ਜ਼ਿਆਦਾ ਜਿੰਨੂੰ ਸੱਟਾਂ ਲੱਗੀਆਂ ਠੀਕ ਹੈ ਜੀ ਹੁਣ ਉਹ ਦੋਨੋਂ ਪਾਲ ਦੀਆਂ ਉੱਪਰ ਦੀਆਂ ਫੈਕਟਰੀਆਂ ਦੇ ਮਾਲਕ ਦੋਨੋਂ ਲੜ ਕੇ ਨਾ ਆਪਸ ਦੇ ਵਿੱਚ ਕਹਿ ਰਿਆ ਕਿ ਤੁਸੀਂ ਕਰਨਾਲ ਕੋ ਹਸਪੀਟਲ ਜਾਂ ਕੇ ਪ੍ਰਾਈਵੇਟ ਹਸਪੀਟਲ ਜਿਹੜਾ ਜਿੱਥੇ ਬਹੁਤ ਘੱਟ ਹੈ ਜਾਂ ਸਿਵਲ ਹਸਪਤਾਲ ਤੁਸੀਂ ਉਹਨਾਂ ਨੂੰ ਜਾ ਕੇ ਸੁੱਟ ਦੋ ਕੋਈ ਗੱਲਾਂ ਠੀਕ ਹੋ ਜਾਣਗੇ ਉਹ ਬੰਦੇ ਮੈਂ ਕਹਿੰਦਾ ਕਿ ਸ਼ੁਕਰ ਹੈ ਮੇਰੇ ਮਾਲਕ ਦਾ ਕਿ ਬਚ ਗਏ ਬੰਦੇ ਠੀਕ ਹੈ ਜੇ ਨਾ ਮੌਕੇ ਤੇ ਆਪਾਂ ਲੈ ਕੇ ਨਿਰਮਾਨ ਹਸਪੀਟਲ ਨੇ ਜੇ ਉਹ ਬੰਦੇ ਨੂੰ ਬਚਾਇਆ ਤੇ ਇਹ ਬੰਦੇ ਉਹ ਖੜੇ ਸਾਰੇ ਰਲ ਕੇ ਨਾ ਉੱਪਰ ਦੇ ਰਲ ਕੇ ਪੈਸੇ ਲੈ ਲੂ ਕੇ ਕਹਿ ਰਿਹਾ ਕਿ ਆਪਾਂ ਸਿਵਲ ਹਸਪੀਟਲ ਜਿਹੜਾ ਵਾ ਸਿਵਲ ਹਸਪੀਟਲ ਜਿਹੜਾ ਕਿ ਆਪਾਂ ਰੈਫਰ ਕਰ ਦਈਏ ਬਾਕੀ ਇਹ ਬਜ਼ੁਰਗ ਕੋ ਲੋਤਰੇ ਤੁਸੀਂ ਇਹਨਾਂ ਤੋਂ ਪੁੱਛ ਸਕਦੇ ਹੋ ਹਨੇ 2019 ਦਾ ਸਮੇਂ ਨਾਮ ਡਾਕਟਰ ਸਿੰਦਰਿੰਦਰ ਮਾਨ ਮੈਡੀਕਲ ਸੈਂਟਰ ਤੋਂ ਠੀਕ ਹੈ ਇਹ ਦੋ ਪੇਸ਼ੈਂਟ ਆਏ ਸੀ ਸਾਡੇ ਕੋਲ ਕੱਲ ਇਹਨਾਂ ਦਾ ਕੋਈ ਰੋਡ ਸਾਈਡ ਐਕਸੀਡੈਂਟ ਸੀ ਐਕਸੀਡੈਂਟ ਐਸੇ ਰੋਡ ਤੇ ਬਟਾਲਾ ਰੋਡ ਤੇ ਹੋਇਆ ਸੀ ਠੀਕ ਹੈ ਜਦੋਂ ਉਹਨਾਂ ਐਡਮਿਸ਼ਨ ਆਏ ਸੀ ਇੱਕ ਪੇਸ਼ੈਂਟ ਤਾਂ ਬਿਲਕੁਲ ਸ਼ੌਕ ਵਿੱਚ ਹੈਗਾ ਸੀ ਕੋਈ ਬੀਪੀ ਵਗੈਰਾ ਨਹੀਂ ਸੀ ਹੈਗਾ ਬਲੀਡਿੰਗ ਕਾਫੀ ਹੋ ਰਹੀ ਸੀ ਉਹਨੂੰ ਠੀਕ ਹੈ ਉਹਨੂੰ ਤਾਂ ਚਲੋ ਮੈਡੀਸਿਨ ਵਗੈਰਾ ਸ਼ੁਰੂ ਕਰੀ ਟਰੀਟਮੈਂਟ ਸ਼ੁਰੂ ਕੀਤਾ ਹੁਣ ਤਾਂ ਕਾਫੀ ਸਟੇਬਲ ਹੈਗਾ ਵਾ ਤੇ ਇਹ ਪੇਸ਼ੈਂਟ ਦਾ ਜਿਹੜਾ ਸੀ ਚੂਲਾ ਜਿਹੜਾ ਬਿਲਕੁਲ ਹੀ ਨਹੀਂ ਹਿੱਲ ਰਿਹਾ ਸੀ ਜੋ ਸਕੈਨ ਵਗੈਰਾ ਕਰਾਈ ਉਹ ਚਾਹੀਦੀ ਨਿਕਲ ਕੇ ਆ ਪੀ ਇਹਨੂੰ ਤਾਂ ਜਿਹੜੇ ਚੂੜੇ ਦੀ ਸਰਜਰੀ ਆ ਜਲਦੀ ਜਲਦੀ ਕਰਵਾ ਦੇਣੀ ਚਾਹੀਦੀ ਆ ਆਪਾਂ ਤਾਂ ਅੱਜ ਦਾ ਪਲਾਨ ਕੀਤਾ ਸੀ ਬਟ ਇਹਨਾਂ ਦੇ ਘਰਦਿਆਂ ਨੇ ਹੁਣ ਸਾਨੂੰ ਸਵੇਰ ਦਾ ਰੋਕਾ ਆ ਹੈ ਬਿ ਇਲਾਜ ਕਰਨ ਤੋਂ ਵੀ ਆਪਾਂ ਆਪਣਾ ਮਰੀਜ਼ ਕਿਤੇ ਹੋਰ ਲੈ ਕੇ ਜਾਣਾ ਵਾ ਤੇ ਸਾਡੇ ਵੱਲੋਂ ਇਹਦੇ ਵਿੱਚ ਕੋਈ ਰੋਕ ਕਾਰਵਾਈ ਨਹੀਂ ਹੈਗੀ ਆਪਣਾ ਪੇਸ਼ੈਂਟ ਜਿੱਥੇ ਮਰਜ਼ੀ ਲੈ ਜਾ ਸਕਦੇ ਆ ਇਜੀ ਕਾਰਵਾਈ ਚੱਲ ਰਹੀ ਆ ਅਨਚਾਰ ਸਾਹਿਬ ਡੀਲ ਕਰ ਰਹਾ ਇਹਨੂੰ ਚੌਕੀਨ ਚਾਰ ਸਾਹਿਬ ਉਹ ਦੋਨਾਂ ਪਾਰਟੀਆਂ ਦਾ ਆਪਸ ਵਿੱਚ ਕੰਪਰੋਮਾਈਜ਼ ਹੋ ਰਿਹਾ ਵਾ ਪਰ ਕੋਈ ਕੰਪਰੋਮਾਈਜ਼ ਨਹੀਂ ਕਹਿੰਦੇ ਵੀ ਨਾ ਉਹ ਕਹਿੰਦੇ ਕੰਪਰੋਮਾਈਜ਼ ਨਹੀਂ ਹੋਇਆ ਸਾਨੂੰ ਠਕੇਰਾ ਕਹਿੰਦੇ ਜੇਪ ਲੈ ਜਾਓ ਨਹੀਂ ਜੀ ਠਕੇਣਾ ਨਹੀਂ ਕਿ ਇਹਨੂੰ ਕੋਈ ਪੁਲਿਸ ਥੋੜੀ ਕਰਵਾ ਰਹੀ ਇਹਨਾਂ ਨੂੰ ਠਕੇਣਾ ਉਹਦਾ ਇਲਾਜ ਉਹਨਾਂ ਦਾ ਚੱਲ ਰਿਹਾ ਵਾ ਜੀ ਉਹ ਨਹੀਂ ਪਾਰਟੀ ਉਹ ਨਹੀਂ ਪਾਰਟੀ ਦੀ ਜੇ ਕੋਈ ਇੱਕ ਜਨਾ ਕੋਈ ਉਹਨਾਂ ਦਾ ਕੰਪਰੋਮਾਈਜ਼ ਹੋਊਗਾ ਤੇ ਆਪਣਾ ਪਰਚਾ ਦੇ ਦਾਂਗੇ ਇਹ ਆਪਸ ਵਿੱਚ ਕਰ ਰਹੇ ਆ ਪਹਿਲਾਂ ਕੱਲ ਇੱਕ ਗੱਡੀ ਤੇ ਦੋ ਬੰਦੇ ਫੜਾਈ ਸੀ ਗੱਡੀ ਵਿੱਚ ਸਮਾਨ ਲੋਡ ਗੱਡੀ ਵਿੱਚ ਸਮਾਨ ਨਹੀਂ ਹੈਗਾ ਇੱਕ ਬੰਦਾ ਛਾਂਟ ਦਿੱਤਾ ਮੈਨੂੰ ਜੀ ਇੱਕ ਕਲ ਡਿਊਟੀ ਅਫਸਰ ਜਿਹੜੇ ਸੀ ਜਾਨਚਾਰ ਸਾਹਿਬ ਉਹਨਾਂ ਨੂੰ ਪਤਾ ਮੈਨੂੰ ਇਸ ਪਰੇ ਨਹੀਂ ਪਤਾ ਬਾਕੀ ਬੰਦਾ ਤੇ ਸਾਡੇ ਕੋਲ ਬੈਠਾ ਮੌਜੂਦ ਹੈ ਜਿਹੜਾ ਗੱਡੀ ਤੋਂ ਗੱਡੀ ਚਲਾ ਰਿਹਾ ਹੈ ਜਿਹੜਾ ਡਰਾਈਵਰ ਆ ਜਿਹੜਾ ਗੱਡੀ ਚਲਾ ਰਿਹਾ ਉਹ ਸਾਡੇ ਕੋਲ ਬੈਠਾ ਵਾ ਤੂੰ ਜੋ ਬੰਦੀ ਕਾਨੂੰਨੀ ਕਰ ਰਿਹਾ ਹੈ ਅੱਛਾ ਮੈਂ ਦੂਸਰੇ ਪਾਸੇ ਤੇ ਕੀ ਗੱਲ ਕੀਤੀ ਕੀ ਕਿਤੇ ਬਣੀ ਉਹ ਨਹੀਂ ਜੀ ਮੇਰੇ ਨਾਲ ਕੋਈ ਗੱਲ ਨਹੀਂ ਹੋਈ ਮੈਂ ਕਿਹਾ ਚਾਰ ਸਾਹਿਬ ਡੀਲ ਕਰ ਚੌਕੀਨ ਜਾਨਸ਼ੀਰ ਕਪਲ ਜੀ ਹੈ ਨਾ ਉਹ ਡੀਲ ਕਰ ਰਿਹਾ ਹਾਂ ਹਾਂ ਹੁਣ ਕਰਵਾਣੇ ਵੀ ਕੋਸਤ ਨਾਲ ਜ਼ਰੂਰ ਜੀ ਇਹਨਾਂ ਦੀ ਸਹਾਇਤਾ ਕੀਤੀ ਜਾਓ ਜੋ ਵੀ ਹਮ ਬਣਦੀ ਹੈ ਐਗਰੀ ਜੀ